ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਹੋਪਫੁਲੀ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅਗਰ ਸਾਡੇ ਚੈਨਲ ਨੂੰ ਤੁਸੀਂ ਫਸਟ ਟਾਈਮ ਦੇਖ ਰਹੇ ਹੋ ਤੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਪੂਰੀ ਵੀਡੀਓ ਦੇਖਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਆਪਣੇ ਫਰੈਂਡਸ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਰਿਲੇਟਿਵ ਨੂੰ ਜੀ। ਤੇ ਇਹ ਜਿਹੜੇ ਅੱਜ ਵਾਲਾ ਸਟਾਕ ਹੈ, ਅਸੀਂ Restock ਕੀਤਾਗਾ ਤੇ I think 15 ਕੁ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ। ਕੁਛ ਸੂਟ ਤਾਂ ਵੀਡੀਓ ਮੀਨਸ ਆਉਣ ਤੋਂ ਪਹਿਲਾਂ ਹੀ ਆਪਣੇ ਸੋਲਡ ਆਊਟ ਹੋ ਗਏ ਸੀ, ਕੁਛ ਵੀਡੀਓ ਪੈਣ ਤੋਂ ਬਾਅਦ ਸੋਲਡ ਆਊਟ ਹੋ ਗਏ। ਤੇ ਫਿਰ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ, ਕਿਉਂਕਿ ਤੁਹਾਨੂੰ ਇਹ ਪਤਾ ਵੀ ਹਨਾ ਹੀਟ ਵੇਵਸ ਚੱਲ ਰਹੀਆਂ ਨੇਗੀਆਂ ਤੇ ਉਹਦੇ ਅਕੋਰਡਿੰਗ ਆਪਾਂ ਨੂੰ ਮਲਮਲ ਦੇ ਸੂਟ, ਮਲਮਲ ਦੇ ਦੁਪੱਟੇ ਦੇ ਨਾਲ ਆਪਾਂ ਨੂੰ ਹੁੰਦਾਗਾ ਕਿ ਜਿੰਨੇ ਮੀਨਸ ਕੰਫਰਟੇਬਲ ਸੂਟ ਹੋਣ ਤਾਂ ਉਨਾ ਹੀ ਆਪਾਂ ਨੂੰ ਵਧੀਆ ਰਹੇਗਾ ਸਮਰ ਦੇ ਅਕੋਰਡਿੰਗ। ਤੇ ਇਸੇ ਕਰਕੇ ਅਸੀਂ ਤੁਹਾਡੀ ਡਿਮਾਂਡ ਦੇ ਉੱਤੇ ਅਸੀਂ Restock ਕੀਤੇ ਨੇ ਦੁਬਾਰਾ ਤੋਂ ਸੂਟ। ਕੁਝ ਨਵੇਂ ਡਿਜ਼ਾਈਨਸ ਆਏ ਨੇ, ਕੁਝ ਕੁ ਰਿਪੀਟ ਡਿਜ਼ਾਈਨ ਹੋਏ ਨੇ। ਤਾਂ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਆਪਾਂ ਸੂਟ ਦਿਖਾਉਣੇ ਸਟਾਰਟ ਕਰ ਦਿਆਂਗੇ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਹੋਊਗਾ ਜੀ। ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਜਲਦੀ ਤੋਂ ਜਲਦੀ ਸੈਂਡ ਕਰਨਾ, ਕਿਉਂਕਿ ਜਿਹੜੇ ਇਹ ਵਾਲੇ ਸੂਟ ਨੇ ਇਹ ਜ਼ਿਆਦਾ ਦੇਰ ਨਹੀਂ ਰੁਕਦੇ ਹੁੰਦੇ, ਨਾਲ ਦੀ ਨਾਲ ਨਿਕਲ ਜਾਂਦੇ ਨੇਗੇ ਜੀ। ਤੇ ਬਾਕੀ ਆਪਣਾ Instagram ਤੇ ਵੀ ਪੇਜ ਬਣਿਆ ਹੋਇਆ Kasidakari Designer Studio ਦਾ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋਗੇ। ਜਿਵੇਂ ਹੁਣ ਇਹ ਫਸਟ ਵਾਲਾ ਸੂਟ ਆ ਜੀ, ਫੈਬਰਿਕ ਦੀ ਫੁੱਲ ਗਾਰੰਟੀ ਹੋਊਗੀ ਜੀ। ਆਪਣਾ ਪ੍ਰੋਪਰ ਮਲ ਕਾਟਨ ਫੈਬਰਿਕ ਆ। ਮਲ ਕਾਟਨ ਦਾ ਮਤਲਬ ਕੀ ਹੁੰਦਾ ਜੀ? ਤੁਸੀਂ ਦੇਖੋਗੇ, ਮਲ ਕਾਟਨ ਦਾ ਮਤਲਬ ਇਹ ਹੁੰਦਾ ਜਿਹੜੇ ਮਸਲੀਨ ਤੇ ਕੈਮਰਿਕ ਕਾਟਨ ਦਾ ਮਿਕਸਰ ਹੁੰਦਾਗਾ। ਮੀਨਸ ਜਿਹੜੀ ਕੈਮਰਿਕ ਕਾਟਨ ਹੁੰਦੀ ਆ, ਉਹ ਬਹੁਤ ਜ਼ਿਆਦਾ ਪਤਲੀ ਵਾਲੀ ਹੁੰਦੀ ਆ ਹਨਾ। ਆਪਾਂ ਨੂੰ ਹੁੰਦਾ ਕਈ ਵਾਰ ਆਪਾਂ ਨੂੰ ਟਰਾਂਸਪੇਰੈਂਟ ਦੀ ਪ੍ਰੋਬਲਮ ਆਉਂਦੀ ਆ ਹਨਾ, ਵੀ ਸੀ ਥਰੂ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਮਸਲੀਨ ਆ, ਉਹ ਥੋੜੀ ਜਿਹੀ ਆਪਾਂ ਨੂੰ ਐਸ ਵੈਦਰ ਦੇ ਵਿੱਚ ਆ ਕੇ ਆਪਾਂ ਨੂੰ ਥਿੱਕ ਲੱਗਣ ਲੱਗ ਜਾਂਦੀ ਹੈ, ਯਾਨੀ ਕਿ ਮੋਟੀ ਲੱਗਣ ਲੱਗ ਜਾਂਦੀ ਆ। ਤੇ ਉਹਨਾਂ ਦਾ ਇਹ ਇਸ ਵਾਰ ਜਿਹੜਾ ਫੈਬਰਿਕ ਆਇਆ ਟ੍ਰੈਂਡ ਦੇ ਵਿੱਚ ਮਲ ਕਾਟਨ, ਤੇ ਮੀਨਸ ਇਹ ਵਾਲਾ ਦੋਨਾਂ ਦਾ ਮਿਕਸਚਰ ਹੈਗਾ। ਪਹਿਲੀ ਚੀਜ਼ ਤਾਂ ਇਹ ਸੀ ਥਰੂ ਨਹੀਂ ਹੋਏਗਾ। ਕੋਈ ਵੀ ਸੂਟ ਆ, ਤੁਸੀਂ ਬਿਨਾਂ ਲਾਈਨਿੰਗ ਤੋਂ ਆਰਾਮ ਨਾਲ ਬਣਾ ਸਕਦੇ ਹੋ, ਬਿਲਕੁਲ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ। ਤੇ ਵੈਸੇ ਤਾਂ ਇਹ ਸਪੈਸ਼ਲੀ ਆਪਣੇ ਪੰਜਾਬ ਵਾਲੀਆਂ ਜਾਂ ਇੰਡੀਆ ਵਾਲੇ ਭੈਣਾਂ ਦੇ ਲਈ ਸੂਟ ਨੇ, ਕਿਉਂਕਿ ਜਿਸ ਹਿਸਾਬ ਨਾਲ ਸਮਰਸ ਤੁਹਾਨੂੰ ਪਤਾ ਪੰਜਾਬ ਇੰਡੀਆ ਦੇ ਵਿੱਚ ਆਪਣੇ ਹੁੰਦੀਆਂ ਨੇ, ਉਹਦੇ ਅਕੋਰਡਿੰਗ ਇਹ ਸੂਟ ਬਹੁਤ ਜ਼ਿਆਦਾ ਕੰਫਰਟੇਬਲ ਨੇ। ਅਸੀਂ ਖੁਦ ਵੀ ਆਪਦੇ ਵੀ ਬਣਾਏ, ਬਾਕੀ ਤੁਹਾਨੂੰ ਦੱਸ ਰਹੇ ਹਾਂ ਵੀ Restock ਹੋਏ ਨੇ, ਕਿਉਂਕਿ ਪਹਿਲਾਂ ਵਾਲੇ ਸੂਟ ਸਾਰੇ ਸੋਲਡ ਆਊਟ ਹੋ ਗਏ ਸੀਗੇ ਜੀ ਇਹ ਵਾਲੇ। ਤੇ ਇਸ ਦੇ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਟਮ ਆ, ਕਿਉਂਕਿ ਇੱਕ ਤਾਂ ਜੀ ਜਿੱਦਾਂ ਜਿਵੇਂ ਆਪਣੇ ਜੌਬ ਕਰਦੇ ਹੋ ਤੁਸੀਂ ਹਨਾ, ਮੀਨਸ ਇਹ ਜਿਹੜੇ ਸੂਟ ਨੇ ਇਹ ਕੈਜੂਅਲ ਵੀਅਰ ਵੀ ਆਉਂਦੇ ਨੇਗੇ। ਮੀਨਸ ਤੁਸੀਂ ਇਹਨਾਂ ਨੂੰ ਥੋੜੀ ਜਿਹੀ ਡਿਜ਼ਾਈਨਿੰਗ ਕਰਵਾ ਕੇ ਇਸ ਤਰ੍ਹਾਂ ਤੁਸੀਂ ਕੈਜੂਅਲ ਲੁੱਕ ਦੇ ਵਿੱਚ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਦੇਖੋ ਜੀ, ਲੁੱਕ ਇਸ ਤਰ੍ਹਾਂ ਆਏਗੀ। ਬਾਟਮ ਦਾ ਪ੍ਰਿੰਟ ਬਹੁਤ ਸੋਹਣਾ ਹੋਇਆ ਹੋਇਆ, ਸ਼ਰਟ ਦਾ ਪ੍ਰਿੰਟ ਬਹੁਤ ਸੋਹਣਾ ਹੋਇਆ ਹੋਇਆ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਤੇ ਸੋਹਣਾ ਗਾ। ਮੀਨਸ ਤੁਸੀਂ ਸੈਮੀ ਫਾਰਮਲ ਔਰ ਫਾਰਮਲ ਜਿਹੜੀ ਮਰਜ਼ੀ ਇਹਨੂੰ ਲੁੱਕ ਦੇ ਵਿੱਚ ਤੁਸੀਂ ਵੀਅਰ ਕਰ ਸਕਦੇ ਹੋਗੇ। ਜਿਵੇਂ ਜੌਬ ਵਗੈਰਾ ਤੇ ਤੁਸੀਂ ਜਾਂਦੇ ਹੋ ਤਾਂ ਤੁਸੀਂ ਆਰਾਮ ਨਾਲ ਇਹਨੂੰ ਪਲਾਜ਼ੋ ਸੂਟ ਜਾਂ ਸਟ੍ਰੇਟ ਬਾਟਮ ਦੇ ਨਾਲ ਤੁਸੀਂ ਆਰਾਮ ਨਾਲ ਹਨਾ ਵੀਅਰ ਕਰਕੇ ਜਾ ਸਕਦੇ ਹੋ। ਥੋੜੀ ਬਹੁਤੀ ਨੈਕ ਦੇ ਉੱਤੇ ਡਿਜ਼ਾਈਨਿੰਗ ਕਰ ਲਓ ਜੀ। ਇਸੇ ਦੀ ਭਾਵੇਂ ਤੁਸੀਂ ਆਪਣੀ ਪਾਈਪਿੰਗ ਵਗੈਰਾ ਲਗਾ ਲਓ, ਇਹਦਾ ਫੈਬਰਿਕ ਆਪਾਂ ਯੂਜ਼ ਕਰ ਸਕਦੇ ਹਾਂ ਨੈਕ ਦੇ ਉੱਤੇ, ਘੇਰੇ ਦੇ ਉੱਤੇ। ਤੇ ਇਸ ਤੋਂ ਬਾਅਦ 2.5 ਮੀਟਰ ਫੈਬਰਿਕ ਇਹਦਾ ਹੋਏਗਾ ਜੀ, 2.5 ਮੀਟਰ ਫੈਬਰਿਕ ਇਹਦਾ ਹੋਏਗਾ। ਸਟੱਫ ਪੂਰਾ ਸੌਫਟ ਹੋਏਗਾ, 100% ਕਾਟਨ ਹੋਏਗੀ ਤੇ ਸੌਫਟ ਮੁਲਾਇਮ ਮਲ ਕਾਟਨ ਆ ਜੀ ਇਹ। ਜਿਹੜਾ ਦੁਪੱਟਾ ਜੀ ਖੁੱਲਾ ਡੁੱਲਾ 2.5 ਮੀਟਰ ਦਾ ਦੁਪੱਟਾ ਹੋਏਗਾ। ਆਪਾਂ ਨੂੰ ਤੁਹਾਨੂੰ ਸਾਰੇ ਸੂਟ ਖੋਲ ਕੇ ਦਿਖਾਵਾਂਗੇ ਵੀ ਤੁਹਾਨੂੰ ਕੋਈ ਡਾਊਟ ਨਾ ਰਵੇ, ਕਿਉਂਕਿ ਫਿਰ ਕਈ ਵਾਰ ਆਪਾਂ ਤੋਂ ਹੁੰਦਾ ਵੀ ਫੋਟੋ ਮੰਗਵਾਉਂਦੀਆਂ ਨੇ ਭੈਣਾਂ, ਤਾਂ ਆਪਾਂ ਫੋਟੋ ਕੋਈ ਐਕਸਟਰਾ ਨਹੀਂ ਸ਼ੇਅਰ ਕਰਾਂਗੇ ਜੀ ਬਿਲਕੁਲ ਵੀ। ਤੁਸੀਂ ਜੋ ਵੀ ਦੇਖਣਾ ਵੀਡੀਓ ਦੇ ਵਿੱਚ ਹੀ ਦੇਖੋਗੇ ਤੁਸੀਂ। ਦੁਪੱਟਾ ਦੇਖੋ ਜੀ, ਫੋਰ ਸਾਈਡ ਆਪਣਾ ਦੇਖੋ ਬਣੀ ਹੋਈ ਆ, ਸਾਰੇ ਇਹਦੇ ਬਾਰਡਰ ਬਣਿਆ ਹੋਇਆ ਫੋਰ ਸਾਈਡ, ਸੈਂਟਰ ਦੇ ਵਿੱਚ ਸਾਰਾ ਉਹ ਬਾਟਮ ਵਾਲਾ ਵਰਕ ਆਇਆ, ਡਿਜ਼ਾਈਨਿੰਗ ਆਈ ਹੋਈ ਹੈ ਜੀ, ਦੇਖੋਗੇ। ਤੇ ਦੁਪੱਟਾ ਪੂਰਾ ਖੁੱਲਾ ਡੁੱਲਾ ਦੁਪੱਟਾ 2.5 ਮੀਟਰ, ਪਣਾ ਵੀ ਪੂਰਾ ਜ਼ਿਆਦਾ ਜੀ, ਦੇਖੋਗੇ ਤੁਸੀਂ ਪੂਰਾ ਫੁੱਲ ਪਣਾਗਾ ਤੇ ਲੈਂਥ ਵੀ ਇਹਦੀ 2.5 ਮੀਟਰ ਤੋਂ ਘੱਟ ਨਹੀਂ ਹੋਵੇਗੀ, ਸੌਰੀ, ਪ੍ਰੋਪਰ 2.5 ਮੀਟਰ ਦੀ ਲੈਂਥ ਹੋਏਗੀ। ਤਾਂ ਮੀਨ ਤੁਸੀਂ ਖੁਦ ਹੀ ਦੇਖੋ ਸੂਟ ਦੀ ਲੁੱਕ ਕਿੰਨੀ ਸੋਹਣੀ ਤੇ ਪਿਆਰੀ ਆਏਗਾ। ਤੁਸੀਂ ਗੁਰਦੁਆਰਾ ਸਾਹਿਬ ਜਾ ਰਹੇ ਹੋ, ਤੁਸੀਂ ਕੋਈ ਛੋਟੇ ਮੋਟੇ ਉੱਤੇ, ਜਿਵੇਂ ਆਪਣੇ ਕੋਈ ਬਰਥਡੇ ਪਾਰਟੀ ਹੈ, ਛੋਟੇ ਮੋਟੇ ਫੰਕਸ਼ਨ ਦੇ ਉੱਤੇ ਤੁਸੀਂ ਡਿਜ਼ਾਈਨਿੰਗ ਕਰਕੇ ਸੂਟ ਪਾ ਸਕਦੇ ਹੋ। ਤੁਸੀਂ ਜੌਬ ਤੇ ਜਾ ਰਹੇ ਹੋ, ਤੁਸੀਂ ਉੱਥੇ ਵੀ ਸੂਟ ਪਾ ਸਕਦੇ ਹੋ, ਤੁਸੀਂ ਘਰ ਵੀ ਇਹ ਸੂਟ ਪਾ ਸਕਦੇ ਹੋ। ਮੀਨਸ ਕਿਸੇ ਵੀ ਜਗ੍ਹਾ ਤੇ ਹੋ ਤੁਸੀਂ ਤਾਂ ਤੁਸੀਂ ਇਹ ਸੂਟ ਆਰਾਮ ਨਾਲ ਵੀਅਰ ਕਰ ਸਕਦੇ ਹੋ ਜੀ। ਇਹਦੇ ਵਿੱਚ ਆਪਣਾ ਨੈਕਸਟ ਡਿਜ਼ਾਈਨ ਆਉਂਦਾ ਜੀ, ਬਹੁਤ ਜ਼ਿਆਦਾ ਸੋਹਣਾ ਤੇ ਪਿਆਰਾ, ਦੇਖੋਗੇ ਤੁਸੀਂ। ਇੱਕ ਚੁਆਇਸ ਇਹਨਾਂ ਦੇ ਵਿੱਚ ਇਹ ਵੀ ਆ ਜੀ, ਦੋਨੋਂ ਤਿੰਨੋਂ ਫੈਬਰਿਕ 2.5-2.5 ਮੀਟਰ ਨੇ। ਦੇਖੋ ਸ਼ਰਟ ਦਾ ਫੈਬਰਿਕ 2.5 ਮੀਟਰ ਆ, ਬਾਟਮ ਦਾ ਫੈਬਰਿਕ 2.5 ਮੀਟਰ ਆ। ਤੁਹਾਡੀ ਮਰਜ਼ੀ, ਤੁਸੀਂ ਇਹਨੂੰ ਸ਼ਰਟ ਬਣਾ ਲਓ, ਇਹਨੂੰ ਬਾਟਮ ਬਣਾ ਲਓ, ਇਹਨੂੰ ਸ਼ਰਟ ਬਣਾ ਲਓ, ਇਹਨੂੰ ਬਾਟਮ ਬਣਾ ਲਓ, ਇਹ ਤੁਹਾਡੀ ਆਪਣੀ ਚੁਆਇਸ ਹੋਏਗੀ ਜੀ। ਇਹ ਦੇਖੋਗੇ ਜੀ ਤੁਸੀਂ, ਸੇਮ ਫੈਬਰਿਕ ਆ, ਬਹੁਤ ਸੋਹਣਾ ਕਲਰ ਆ ਜੀ, ਪੈਰਟ ਨਿਓਨ ਜਿਹਾ ਕਲਰ ਆ ਇਹ, ਗ੍ਰੀਨ ਜਾਂ ਮਹਿੰਦੀ ਜਾਂ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ। ਤੇ ਆਫ ਵਾਈਟ ਕਰੀਮ ਦੇ ਨਾਲ ਇਹਦੀ ਮੀਨਸ ਪ੍ਰਿੰਟਿੰਗ ਹੋਈ ਵੀ ਹੈ, ਦੇਖੋਗੇ ਤੁਸੀਂ ਬਹੁਤ ਸੋਹਣਾ ਲੱਗੇਗਾ। ਸਮਰ ਦੇ ਅਕੋਰਡਿੰਗ ਸਾਰੇ ਕਲਰ ਆਪਾਂ ਲੈ ਕੇ ਆਏ ਆਂਗੇ, ਕੋਈ ਵੀ ਕਲਰ ਆਪਾਂ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਜਿਹੜਾ ਤੁਸੀਂ ਨਹੀਂ ਵੀਅਰ ਕਰ ਸਕਦੇ। ਕੋਈ ਮਰਜ਼ੀ ਏਜ ਗਰੁੱਪ ਦਾ ਇਹਨਾਂ ਨੂੰ ਵੀਅਰ ਕਰ ਸਕਦਾ, ਮਦਰਸ ਕਰ ਸਕਦੀਆਂ, ਗਰਲਸ ਕਰ ਸਕਦੀਆਂ ਨੇ, ਤੇ ਕੋਈ ਏਜ ਦੀ ਵੀ ਇਹਦੇ ਵਿੱਚ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਕਲਰ ਬਹੁਤ ਸੋਹਣੇ ਨੇ, ਪ੍ਰਿੰਟ ਬਹੁਤ ਜ਼ਿਆਦਾ ਬਰੀਕ ਤੇ ਸੋਹਣੇ ਪ੍ਰਿੰਟ ਬਣੇ ਹੋਏ ਨੇ। ਇਹ ਇਸ ਤਰ੍ਹਾਂ ਦੀ ਨਾਲ ਜੀ ਆ ਗਈ ਬਾਟਮ 2.5 ਮੀਟਰ ਦੀ। ਤੁਹਾਡੀ ਮਰਜ਼ੀ, ਤੁਸੀਂ ਇਹਨੂੰ ਸ਼ਰਟ ਬਣਾ ਲਓ, ਇਹਨੂੰ ਬਾਟਮ ਬਣਾ ਲਓ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ। ਫੈਬਰਿਕ ਉਦਾਂ ਹੀ ਆਏਗਾ 2.5-2.5 ਮੀਟਰ ਤੇ ਮਲ ਕਾਟਨ ਹੋਏਗਾ 100%। ਜਿਵੇਂ ਕਹ ਲਓ ਕਿ ਤੁਸੀਂ ਜਮਾ ਮੁੱਠੀ 'ਚ ਇਹ ਕੱਪੜਾ ਲੈ ਸਕਦੇ ਹੋ, ਇੰਨਾ ਸੌਫਟ ਕੱਪੜਾ ਗਾ ਤੇ ਬਾਕੀ ਸੀ ਥਰੂ ਨਹੀਂ ਹੈਗਾ, ਵਿਦਆਊਟ ਲਾਈਨਿੰਗ ਬਣਾਉਂਗੇ ਤੁਸੀਂ। ਤੇ ਦੁਪੱਟੇ ਦਿਖਾਵਾਂ ਤੁਹਾਨੂੰ, ਬਹੁਤ ਸੋਹਣੇ ਤੇ ਸ਼ਾਨਦਾਰ ਦੁਪੱਟੇ ਨੇਗੇ। ਹਰ ਦੁਪੱਟੇ ਦਾ ਪ੍ਰਿੰਟ ਆ ਜਿਹੜਾ ਉਹ ਡਿਫਰੈਂਟ ਆਏਗਾ।
ਤੇ ਇੱਕ ਮੈਂ ਹੋਰ ਕਹਾਂ ਜੀ, ਹਰ ਸੂਟ ਦੇ ਵਿੱਚ ਆਪਣੇ ਕੋਲੇ ਸਿਰਫ ਦੋ ਦੋ ਤਿੰਨ ਤਿੰਨ ਹੀ ਸੂਟ ਨੇ, ਕਿਸੇ 'ਚ ਦੋ ਨੇ, ਕਿਸੇ 'ਚ ਤਿੰਨ ਨੇ, ਇਸ ਤੋਂ ਜ਼ਿਆਦਾ ਸੂਟ ਨਹੀਂ ਹੋਣਗੇ, ਕਿਉਂਕਿ ਇਹ ਸੂਟ ਜਿਹੜੇ ਤੁਹਾਨੂੰ ਦੱਸੀ ਜਾਂਦੀ ਆ ਵੀ ਬਹੁਤਾ ਦੇਰ ਖੜਦੇ ਨਹੀਂ ਹੁੰਦੇ ਤੇ ਇਹ ਨਾਲ ਦੀ ਨਾਲ ਆਪਣੇ ਸੋਲਡ ਆਊਟ ਹੋ ਜਾਂਦੇ ਆ। ਦੁਪੱਟੇ ਦਾ ਪ੍ਰਿੰਟ ਦੇਖੋ ਜੀ ਤੁਸੀਂ, ਕਿੰਨਾ ਜ਼ਿਆਦਾ ਸੋਹਣਾ ਗਾ। ਸਾਰੇ ਫੋਰ ਸਾਈਡ ਸਟਾਰ ਬਣੇ ਹੋਏ ਆ, ਉਸ ਤੋਂ ਬਾਅਦ ਪੂਰਾ ਪ੍ਰੋਪਰ ਬਾਰਡਰ ਬਣਿਆ ਹੋਇਆ, ਵਿੱਚ ਤੁਸੀਂ ਦੇਖੋਗੇ ਕਿੰਨਾ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੋਈ ਵੀ ਹੈਗੀ। ਬਹੁਤ ਜ਼ਿਆਦਾ ਸ਼ਾਨਦਾਰ ਦੁਪੱਟਾ ਗਾ। ਤਾਂ ਤੁਸੀਂ ਦੇਖੋਗੇ ਗੁਰੂ ਘਰ ਜਾ ਰਹੇ ਹੋ ਤੁਸੀਂ ਤੇ ਕੋਈ ਸਮਰ ਦੇ ਵਿੱਚ ਆਪਣੇ ਦੁੱਖ ਸੁੱਖ ਦਾ ਕੋਈ ਪਾਠ ਦਾ ਭੋਗ ਆਉਂਦਾ, ਜੋ ਵੀ ਆਉਂਦਾ ਗਾ ਹਨਾ, ਤੁਸੀਂ ਆਰਾਮ ਨਾਲ ਵੀਅਰ ਕਰ ਸਕਦੇ ਹੋ ਸੂਟ। ਘਰੇ ਤੁਸੀਂ ਹੈਗੇ ਹਾਊਸ ਵਾਈਫ ਹੋ ਤਾਂ ਤੁਸੀਂ ਘਰ ਵੀ ਇਹ ਸੂਟ ਆਰਾਮ ਨਾਲ ਪਾ ਸਕਦੇ ਹੋ, ਕਿਉਂਕਿ ਆਪਾਂ ਨੂੰ ਹੁੰਦਾ ਕਿ ਇੱਦਾਂ ਦਾ ਸੂਟ ਪਾਈਏ ਜਿਹੜਾ ਨਾ ਜ਼ਿਆਦਾ ਕੋਸਟਲੀ ਹੋਵੇ ਤੇ ਨਾ ਹੀ ਜ਼ਿਆਦਾ ਆਪਣਾ ਮਤਲਬ ਕਿ ਲਾਈਨਿੰਗ ਵਗੈਰਾ ਦੀ ਰਿਕੁਆਇਰਮੈਂਟ ਹੋਵੇ, ਕਿਉਂਕਿ ਫਿਰ ਸਿਲਾਈ ਵਗੈਰਾ ਆਪਾਂ ਨੂੰ ਬਹੁਤ ਜ਼ਿਆਦਾ ਪੈ ਜਾਂਦੀ ਹੈ ਹਨਾ ਜੀ। ਬਸ ਇਹਨਾਂ ਦੇ ਉੱਤੇ ਤੁਸੀਂ ਡਿਜ਼ਾਈਨਿੰਗ ਕਰਵਾਉਣੀ ਆ ਤੇ ਸੂਟ ਤੁਸੀਂ ਆਰਾਮ ਨਾਲ ਵੀਅਰ ਕਰਨੇ ਆ। ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਹੋਏਗਾ ਜੀ। ਜਿਹੜਾ ਪ੍ਰਾਈਸ ਆ ਜੀ ਉਹ ਆਪਾਂ ਵਿਦ ਸ਼ਿਪਿੰਗ ਆ, ਮੀਨਜ਼ ਤੁਸੀਂ ਕਿਤੇ ਵੀ ਬੈਠੇ ਹੋਗੇ ਤਾਂ ਤੁਹਾਨੂੰ ਇਸੇ ਦੇ ਵਿੱਚ ਜਾਏਗੀ ਸ਼ਿਪਿੰਗ, ਤੁਹਾਡੇ ਤੋਂ ਐਕਸਟਰਾ ਨਹੀਂ ਲਈ ਜਾਏਗੀ। ਅਗਰ ਤੁਸੀਂ ਲੋਕਲ ਹੋ ਜੀ, ਘਰ ਤੋਂ ਆ ਕੇ ਸੂਟ ਲੈ ਕੇ ਜਾਣਾਗਾ, ਤਾਂ ਤੁਹਾਡੇ ਲਈ ਉਹ ਉੱਪਰਲੇ ਜਿਹੜੇ ਆਪਾਂ ਸ਼ਿਪਿੰਗ ਚਾਰਜਸ ਨੇਗੇ ਉਹ ਆਪਾਂ ਘਟਾ ਦੇਵਾਂਗੇ ਜੀ। ਦੇਖੋ ਜੀ ਕਿੰਨਾ ਸੋਹਣਾ, ਮੀਨਜ਼ ਕੀ ਇਹਨੂੰ ਕਲਰ ਕਹੀਏ ਆਪਾਂ, ਅਜੀਬ ਡਿਫਰੈਂਟ ਜਾਂ ਯੂਨੀਕ ਜਿਹਾ ਕਲਰ ਆ ਤੇ ਬਹੁਤ ਸਾਰੀਆਂ ਬੁਟੀਕਸ ਦੇ ਉੱਤੇ ਇਹ ਵਾਲਾ ਜਿਹੜੇ ਸੂਟ ਨੇ ਤੁਹਾਨੂੰ ਦਿਖ ਵੀ ਰਹੇ ਹੋਣਗੇ। ਤਾਂ ਫਿਰ ਆਪਾਂ ਵੀ ਇਸ ਤਰ੍ਹਾਂ ਦੇ ਸਾਰੀਆਂ ਚੀਜ਼ਾਂ ਲੈ ਕੇ ਆਉਣੇ ਆ ਤੇ ਬਹੁਤ ਸੋਹਣਾ ਕਲਰ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਤੁਸੀਂ ਆਰਾਮ ਨਾਲ ਜੌਬ ਤੇ ਜਿੱਥੇ ਮਰਜ਼ੀ ਆਪਣੀ ਡਿਜ਼ਾਈਨਿੰਗ ਕਰਵਾ ਕੇ ਵੀਅਰ ਕਰ ਸਕਦੇ ਹੋ। ਤੇ ਛੋਟੀ ਬੂਟੀ ਵਾਲੀਆਂ ਇਹਨਾਂ ਦੀਆਂ ਬਾਟਮਸ ਨੇਗੀਆਂ, ਜਿਹੜੀਆਂ ਕਿ ਇਸ ਟਾਈਮ ਟ੍ਰੈਂਡ ਦੇ ਵਿੱਚ ਵੀ ਆ, ਔਰ ਮੈਨੂੰ ਲੱਗਦਾ ਹੁੰਦਾ ਕਿ ਇਹ ਚੀਜ਼ਾਂ ਥੋੜੀ ਕਲਾਸੀ ਲੁੱਕ ਦਿੰਦੀਆਂ ਨੇ, ਜਿਹੜੀ ਬਰੀਕ ਬੂਟੀ ਵਾਲੀ ਹੁੰਦੀ ਹੈ ਬਾਟਮ ਨਾਲ। ਦੇਖੋਗੇ ਤੁਸੀਂ, ਜਿਵੇਂ ਤੁਹਾਨੂੰ ਦੱਸਿਆ ਚੋਇਸ ਤੁਹਾਡੀ ਆ, ਇਹ ਜੋ ਮਰਜ਼ੀ ਬਣਾਉਣਾ ਸ਼ਰਟ, ਪਰ ਸਾਡੇ ਵੱਲੋਂ ਇਹ ਬਾਟਮ ਦਾ ਫੈਬਰਿਕ ਆ। ਦੇਖੋ ਜੀ ਬਿਲਕੁਲ ਸੀ ਥਰੂ ਨਹੀਂ ਹੈਗਾ। ਕਲਰ ਦੇਖੋਗੇ ਕਿੰਨਾ ਸੋਹਣਾ ਮੈਚ ਹੋਇਆ ਵਾ ਨਾਲ, ਬਹੁਤ ਸੋਹਣਾ ਕਲਰ ਹੈ। ਤੇ ਇਹਦਾ ਵੀ ਤੁਹਾਨੂੰ ਆਪਾਂ ਦੁਪੱਟਾ ਦਿਖਾਉਣੇ ਆ ਖੋਲ ਕੇ, ਪ੍ਰੋਪਰ ਖੋਲ ਕੇ ਦਿਖਾਉਣ ਦਾ ਸਾਡਾ ਇਹ ਚੀਜ਼ ਦਾ ਮਤਲਬ ਇਹ ਆ ਦੁਪੱਟਿਆਂ ਵਗੈਰਾ ਦਾ, ਸੂਟ ਦਾ, ਕਿ ਤੁਹਾਨੂੰ ਕੋਈ ਡਾਊਟ ਨਾ ਰਵੇ ਇਸ ਚੀਜ਼ ਦੇ ਵਿੱਚ ਬਿਲਕੁਲ ਵੀ। ਦੇਖੋਗੇ ਜੀ ਤੁਸੀਂ, ਦੇਖੋ ਕਿੰਨਾ ਸ਼ਾਨਦਾਰ ਦੁਪੱਟਾ, ਸਾਰੀ ਕੰਨੀਆਂ ਦੇ ਉੱਤੇ ਪੱਲੇ ਬਣੇ ਹੋਏ ਨੇਗੇ, ਸਾਰਾ 2.5 ਮੀਟਰ ਦਾ ਦੁਪੱਟਾ ਜੀ, ਖੁੱਲਾ ਡੁੱਲਾ ਦੁਪੱਟਾ। ਕੋਈ ਤੁਹਾਨੂੰ ਦੁਪੱਟਿਆਂ ਦੇ ਵਿੱਚ ਇਸ ਚੀਜ਼ ਦੇ ਵਿੱਚ ਕੋਈ ਉਹ ਨਹੀਂ ਆਏਗੀ ਕਿ ਛੋਟਾ ਦੁਪੱਟਾ, ਤੇ ਬਹੁਤ ਸੋਹਣੇ ਸ਼ਾਨਦਾਰ ਖੁੱਲੇ ਪਣੇ ਵਾਲੇ ਦੁਪੱਟੇ ਨੇਗੇ ਜੀ ਇਹ। ਵਧੀਆ ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇਗੇ ਜੀ, ਇਸ ਚੀਜ਼ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈਗਾ। ਉਸ ਤੋਂ ਬਾਅਦ ਆਪਣਾ ਅਗਲਾ ਸੂਟ ਆਉਂਦਾ ਜੀ।
ਇਹ ਆਪਾਂ Restock ਹੋਇਆਗਾ, ਕਿਉਂਕਿ ਇਹ ਪਹਿਲਾਂ ਵੀ ਇਹਦੀ ਕਾਫੀ ਤੁਹਾਨੂੰ ਦੱਸਿਆ ਸੀ, ਇਹ 'ਚ ਕਲਰ ਵੀ ਸੀਗੇ ਕਈ, ਪਰ ਇਸ ਵਾਰ Restock ਦੇ ਵਿੱਚ ਆਪਾਂ ਨੂੰ ਸਿਰਫ ਇੱਕ ਕੱਲਾ ਬਲੂ ਕਲਰ ਹੀ ਮਿਲਿਆਗਾ ਜੀ ਇਹਦੇ ਵਿੱਚ। ਤੇ ਇਸ ਤਰ੍ਹਾਂ ਦਾ ਤੁਸੀਂ ਮਰਜ਼ੀ ਹੈ, ਤੁਸੀਂ ਇਹਨੂੰ ਬਾਟਮ ਬਣਾ ਸਕਦੇ ਹੋ, ਸ਼ਰਟ ਬਣਾ ਸਕਦੇ ਹੋ। ਬਹੁਤ ਗਰਲਸ ਵਾਲਾ ਇਹ ਸਟਾਈਲ ਹੈਗਾ, ਡਿਜ਼ਾਈਨ ਹੈਗਾ ਤੇ ਪ੍ਰੋਪਰ ਜਿਵੇਂ ਰਾਇਲ ਬਲੂ ਕਲਰ ਆ ਜੀ। ਇਹ ਫੈਬਰਿਕ ਬਹੁਤ ਜ਼ਿਆਦਾ ਸੌਫਟ ਆ, ਜਿਵੇਂ ਤੁਹਾਨੂੰ ਦੱਸ ਹੀ ਰਹੇ ਹਾਂ ਅਸੀਂ। ਠੀਕ ਹੈ ਜੀ। ਇਹ ਇਹਦੇ ਨਾਲ ਬਾਟਮ ਆਏਗੀ ਬਰੀਕ ਬਰੀਕ ਪ੍ਰਿੰਟਿੰਗ ਵਾਲੀ, ਇਸ ਤਰ੍ਹਾਂ ਇਹ ਬਾਟਮ ਆਏਗੀ ਤੇ ਇਹ ਵਾਲਾ ਦੁਪੱਟਾ ਆਏਗਾ। ਹਜੇ ਐਂ ਲਾ ਲਓ ਵੀ ਆਪਣਾ 3-4 ਮਹੀਨੇ ਆਪਣੀ ਇਸ ਤਰ੍ਹਾਂ ਦੀ ਹੀ ਗਰਮੀ ਪੈਣੀ ਹੈ ਤੇ ਉਸ ਵੈਦਰ ਦੇ ਅਕੋਰਡਿੰਗ ਇਹ ਸੂਟ ਜਿਹੜੇ ਸੂਟੇਬਲ ਨੇ, ਬਹੁਤ ਜ਼ਿਆਦਾ ਵਧੀਆ। ਦੇਖੋਗੇ ਸੌਫਟ ਫੈਬਰਿਕ ਆ ਜੀ, ਤੁਹਾਨੂੰ ਕੋਈ ਐਕਸਟਰਾ ਜਿਵੇਂ ਕਹਿ ਲਓ ਕਿ ਆਪਾਂ ਨੂੰ ਹੈਂਕੀ ਵਗੈਰਾ ਲੈਣ ਦੀ ਲੋੜ ਨਹੀਂ ਹੁੰਦੀ ਗੀ। ਦੁਪੱਟੇ ਦੇ ਨਾਲ ਤੁਸੀਂ ਆਰਾਮ ਨਾਲ, ਜੇ ਤੁਸੀਂ ਘਰ ਕੰਮ ਕਰ ਰਹੇ ਹੋ, ਆਪਾਂ ਨੂੰ ਹੁੰਦਾ ਕਿ ਗਰਮੀ ਆਈ ਹੈ ਤਾਂ ਆਪਾਂ ਸਾਫ਼ ਕਰ ਸਕੀਏ, ਇਸ ਤਰ੍ਹਾਂ ਦੀ ਵਧੀਆ ਰਹਿੰਦੇ ਆ ਜੀ। ਇਹ ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਜਲਦੀ ਤੋਂ ਜਲਦੀ ਤੁਸੀਂ ਆਰਡਰ ਪਲੇਸ ਕਰਿਓ ਜੀ ਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਸ਼ਿਪਿੰਗ ਫ੍ਰੀ ਹੈਗੀ ਤੇ ਤੁਹਾਡੇ ਘਰ 3 ਤੋਂ 4 ਦਿਨਾਂ ਦੇ ਵਿੱਚ ਤੁਹਾਡੇ ਕੋਲੇ ਸੂਟ ਪਹੁੰਚ ਜਾਵੇਗਾ। ਤੇ ਹੋਪਫੁਲੀ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਵੇਗੀ ਜੀ। Thank you so much for watching. Sat Shri Akal.